ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਿਖੇ ਬੈਠੇ ਧਰਮਸ਼ਾਲਾ ਵਿੱਚ ਸੇਵਾ ਕਰਨ ਤੇ ਪਰਮਾਤਮਾ ਦਾ ਉਪਦੇਸ਼ ਦੇਣ ਤੇ ਆਉਂਦੀ ਜਾਂਦੀ ਸੰਗਤ ਦੇ ਪ੍ਰਸ਼ਨਾਂ ਦਾ ਉੱਤਰ ਦੇਣ, ਮਨ ਦੇ ਭਰਮ ਮਿਟਾ ਕੇ ਬੰਦਗੀ ਦੇ ਰਸਤੇ ਤੇ ਲਾਉਣ, ਸਾਰਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ, ਅੰਨ ਬਸਤਰ ਦੀ ਮਦਦ ਵੀ ਕਰ ਦਿੰਦੇ। ਦੂਰ ਦੂਰ ਤੱਕ ਗੁਰੂ ਜੀ ਦੀ ਕੀਰਤੀ ਹੋਣ ਲੱਗੀ। ਕਾਲੂ ਬੇਦੀ ਦੇ ਪੁੱਤਰ ਕੋਲ ਜਿਹੜਾ ਵੀ ਜਾਂਦਾ ਹੈ, ਨਿਰਾਸ਼ ਹੋ ਕੇ ਵਾਪਸ ਨਹੀਂ ਆਉਂਦਾ। ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਇੱਕ ਵਾਰੀ ਗੁਰੂ ਜੀ ਦੇ ਕੋਲ ਖੱਤਰੀ ਬੇਦੀ ਜਾਤ ਦਾ ਆਇਆ ਤੇ ਕਹਿਣ ਲੱਗਾ, ਗਰੀਬ ਨਿਵਾਜ਼, ਨਿਰਧਨ ਹਾਂ, ਇਕੱਲਾ ਹਾਂ। ਮੇਰੇ ਘਰ ਇੱਕ ਬੇਟੀ ਹੈ, ਉਸ ਦਾ ਮੈਂ ਵਿਆਹ ਕਰਨਾ ਹੈ। ਮੇਰੀ ਕੁਝ ਮਦਦ ਕਰੋ। ਮੈਂ ਆਪ ਜੀ ਦੀ ਕੁਲ ਦਾ ਹੀ ਹਾਂ। ਆਪ ਉੱਤੇ ਪਰਮੇਸ਼ਵਰ ਦੀ ਕਿਰਪਾ ਹੈ, ਸੱਚਾ ਗੁਰੂ ਹੈ, ਮੇਰਾ ਕਾਰਜ ਸਿੱਧ ਕਰੋ। ਗੁਰੂ ਜੀ ਨੇ ਉਸ ਦੀ ਸਾਰੀ ਗੱਲ ਸੁਣੀ, ਮਨ ਵਿੱਚ ਦਇਆ ਆਈ, ਕਿਹਾ, ਭਾਈ ਜੀ, ਜੋ ਕੁਝ ਚਾਹੀਦਾ ਹੈ ਇੱਥੇ ਲਿਖ ਦਿਓ। ਉਸ ਨੂੰ ਜੋ ਜੋ ਚਾਹੀਦਾ ਸੀ ਉਸਨੇ ਲਿਖ ਕੇ ਸੁਣਾ ਦਿੱਤਾ। ਗੁਰੂ ਜੀ ਦੇ ਕੋਲ ਇੱਕ ਸਿੱਖ ਸੀ ਭਗੀਰਥ, ਉਸ ਨੂੰ ਪਰਚਾ ਦੇ ਕੇ ਆਖਿਆ, ਲਾਹੌਰ ਜਾ ਕੇ ਲੈ ਆਓ, ਪਰ ਦੂਜੀ ਰਾਤ ਨਹੀਂ ਰਹਿਣਾ, ਜੇ ਰਹੇਗਾ ਤਾਂ ਤੇਰਾ ਜਨਮ ਵਿਗੜ ਜਾਏਗਾ। ਭਾਈ ਭਗੀਰਥ ਲਾਹੌਰ ਨੂੰ ਉੱਠ ਦੌੜਿਆ। ਲਾਹੌਰ ਪਹੁੰਚਿਆ, ਸ਼ਾਹੂਕਾਰ ਬਣੀਏ ਨੂੰ ਲਿਸਟ ਦਿੱਤੀ, ਕਿਹਾ, ਜਲਦੀ ਨਾਲ ਸਮਾਨ ਦੇ ਦਿਓ, ਮੈਂ ਵਾਪਸ ਜਾਣਾ ਹੈ। ਸ਼ਾਹੂਕਾਰ ਨੇ ਲਿਸਟ ਪੜ੍ਹ ਕੇ ਕਿਹਾ, ਸਾਰਾ ਸਮਾਨ ਤਿਆਰ ਹੈ, ਪਰ ਚੂੜਾ ਤਿਆਰ ਨਹੀਂ ਹੈ। ਅੱਜ ਰਾਤ ਰਹਿ ਜਾ, ਕੱਲ੍ਹ ਸਾਰਾ ਸਮਾਨ ਮਿਲ ਜਾਏਗਾ। ਭਗੀਰਥ ਨੇ ਕਿਹਾ, ਮੈਂ ਰਾਤ ਨਹੀਂ ਰਹਿ ਸਕਦਾ, ਮੇਰਾ ਜਨਮ ਖਰਾਬ ਹੋ ਜਾਵੇਗਾ। ਬਣੀਏ ਨੇ ਪੁੱਛਿਆ, ਤੂੰ ਕੀ ਕਹਿੰਦਾ ਹੈ, ਜਨਮ ਵਿਗੜ ਜਾਏਗਾ? ਐਸਾ ਕੌਣ ਹੈ ਜਿਸ ਦੇ ਕ੍ਰੋਧ ਨਾਲ ਜਨਮ ਵਿਗੜ ਜਾਵੇਗਾ? ਭਗੀਰਥ ਨੇ ਕਿਹਾ, ਮੇਰਾ ਗੁਰੂ ਮਹਾਂਪੁਰਖ ਹੈ।
ਫਿਰ ਬਣੀਏ ਨੇ ਕਿਹਾ, ਮੈਂ ਵੀ ਤੇਰੇ ਨਾਲ ਹੀ ਚੱਲਾਂਗਾ। ਇੱਕ ਚੂੜਾ ਰੰਗਿਆ ਹੋਇਆ ਹੈ, ਸੋ ਤੂੰ ਲੈ ਲਈਂ। ਭਾਈ, ਜੇ ਤੇਰਾ ਗੁਰੂ ਪੂਰਨ ਮਹਾਂਪੁਰਖ ਹੈ ਤਾਂ ਮੇਰਾ ਵੀ ਗੁਰੂ ਮੇਰਾ ਮਨ ਮੰਨਿਆ ਤਾਂ ਪੈਸੇ ਲਵਾਂਗਾ, ਨਹੀਂ ਤਾਂ ਪੈਸੇ ਨਹੀਂ ਲਵਾਂਗਾ। ਸਾਰਾ ਸਮਾਨ ਲੈ ਕੇ ਜਦੋਂ ਦੋਨੋਂ ਗੁਰੂ ਜੀ ਦੇ ਕੋਲ ਪਹੁੰਚੇ ਤਾਂ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਉਸ ਬਣੀਏ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਨਿਹਾਲ ਹੋ ਗਿਆ। ਬਣੀਆ ਗੁਰੂ ਜੀ ਦੇ ਕੋਲ ਤਿੰਨ ਸਾਲ ਰਿਹਾ। ਗੁਰੂ ਜੀ ਦੀ ਬਹੁਤ ਸੇਵਾ ਕੀਤੀ ਤੇ ਬਾਣੀ ਕੰਠ ਕੀਤੀ ਤੇ ਸ਼ਬਦ ਗਾਉਣ ਦਾ ਵੱਲ ਵੀ ਸਿੱਖਿਆ। ਕੁਝ ਦਿਨ ਬਾਅਦ ਬਣੀਏ ਨੇ ਸੁਦਾਗਰੀ ਸ਼ੁਰੂ ਕੀਤੀ। ਜਿੱਥੇ ਰਾਜਾ ਸ਼ਿਵਨਾਭ ਰਹਿੰਦਾ ਸੀ, ਉੱਥੇ ਹੀ ਸੁਦਾਗਰੀ ਕਰਨ ਲੱਗਾ ਤੇ ਉੱਥੇ ਹੀ ਰਹਿਣ ਲੱਗ ਪਿਆ। ਦਿਨੇ ਵਪਾਰ ਕਰੇ ਤੇ ਰਾਤ ਨੂੰ ਕੀਰਤਨ ਕਰਨਾ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਜਪਜੀ ਸਾਹਿਬ ਦਾ ਪਾਠ ਕਰਨਾ। ਵੇਦਾਂ ਵਿੱਚ ਲਿਖਿਆ ਹੈ, ਜੋ ਪਹਿਰ ਰਾਤ ਨਹਾਵੇ ਉਸ ਨੂੰ ਸਵਾ ਮਣ ਸੋਨੇ ਦਾ ਪੁੰਨ ਹੁੰਦਾ ਹੈ। ਜੋ ਅੰਮ੍ਰਿਤ ਵੇਲੇ ਨਹਾਵੇ ਉਸ ਨੂੰ ਸਵਾ ਮਣ ਚਾਂਦੀ ਦਾ ਪੁੰਨ। ਜੋ ਦਿਨ ਹੋਣ ਤੋਂ ਪਹਿਲੇ ਨਹਾਵੇ ਉਸ ਨੂੰ ਸਵਾ ਮਣ ਦੁੱਧ ਦਾ ਪੁੰਨ ਲੱਗਦਾ ਹੈ। ਜੋ ਦਿਨ ਚੜ੍ਹੇ ਨਹਾਉਂਦੇ ਹਨ, ਉਹਨਾਂ ਨੂੰ ਨਾ ਪੁੰਨ ਤੇ ਨਾ ਪਾਪ, ਕੋਈ ਫਲ ਨਹੀਂ ਮਿਲਦਾ। ਗੁਰੂ ਨਾਨਕ ਦੇਵ ਜੀ ਦੀ ਆਗਿਆ ਹੈ, ਸਵਾ ਪਹਿਰ ਰਾਤ ਰਹਿੰਦੇ ਇਸ਼ਨਾਨ ਕਰਨਾ ਤੇ ਜਪਜੀ ਸਾਹਿਬ ਦਾ ਪਾਠ ਕਰਨਾ, ਫਿਰ ਪ੍ਰਸ਼ਾਦਾ ਛਕ ਕੇ ਕੰਮ ਕਾਰ ਕਰਨਾ। ਰਾਤ ਨੂੰ ਕੀਰਤਨ ਕਰੇ, ਕੀਰਤਨ ਸੋਹਿਲੇ ਦਾ ਪਾਠ ਕਰਕੇ ਸੌਂਵੇ, ਸੋ ਸਿੱਖ ਜਿਉਂਦਾ ਹੀ ਮੁਕਤ ਹੈ। ਲੋਕਾਂ ਰਾਜੇ ਨੂੰ ਸ਼ਿਕਾਇਤ ਕੀਤੀ ਕਿ ਇਹ ਬਣੀਆ ਹੈ ਤਾਂ ਹਿੰਦੂ, ਪਰ ਕੰਮ ਸਾਰੇ ਉਲਟ ਕਰਦਾ ਹੈ, ਵਰਤ ਨੇਮ ਕੁਝ ਨਹੀਂ ਕਰਦਾ। ਰਾਜਾ ਸ਼ਿਵਨਾਭ ਦੇ ਕਹਿਣ ਤੇ ਸਿਪਾਹੀ ਬਣੀਏ ਨੂੰ ਫੜ ਕੇ ਰਾਜੇ ਕੋਲ ਲੈ ਗਏ। ਬਾਣੀਏ ਨੇ ਰਾਜੇ ਨੂੰ ਨਮਸਕਾਰ ਕੀਤੀ ਤੇ ਕੁਝ ਫਲ ਭੇਟਾ ਕੀਤੇ। ਰਾਮ ਰਾਮ ਕਿਹਾ। ਰਾਜੇ ਨੇ ਕਿਹਾ, ਹੇ ਬਣੀਏ, ਤੂੰ ਹਿੰਦੂ ਹੋ ਕੇ ਵਰਤ ਨੇਮ ਨਹੀਂ ਕਰਦਾ। ਬਣੀਏ ਨੇ ਕਿਹਾ, ਰਾਜਨ, ਜਿਸ ਵਾਸਤੇ ਵਰਤ ਨੇਮ ਕਰੀਦਾ ਹੈ ਉਸ ਦੀ ਪ੍ਰਾਪਤੀ ਤਾਂ ਹੋ ਗਈ, ਸੋ ਵਰਤ ਨੇਮ ਕਿਸ ਵਾਸਤੇ ਕਰਾਂ? ਰਾਜੇ ਨੇ ਪੁੱਛਿਆ, ਉਹ ਕਿਹੜੀ ਗੱਲ ਹੈ ਜਿਸ ਕਰਕੇ ਤੈਨੂੰ ਸ਼ਾਂਤੀ ਮਿਲ ਗਈ ਹੈ? ਤਾਂ ਬਣੀਏ ਨੇ ਕਿਹਾ, ਜੀ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਹਨ, ਜਿਸ ਨਾਲ ਮੁਕਤੀ ਪਾਈ ਹੈ। ਜਿਸ ਨੂੰ ਪਰਮੇਸ਼ਵਰ ਆਪ ਦਰਸ਼ਨ ਦੇਵੇ, ਉਸ ਨੂੰ ਹੋਰ ਕਿਸੇ ਦੀ ਜ਼ਰੂਰਤ ਹੀ ਨਹੀਂ ਰਹਿੰਦੀ। ਰਾਜੇ ਨੇ ਕਿਹਾ, ਉਸ ਦੀ ਬਾਣੀ ਸੁਣਾਓ। ਤਾਂ ਬਣੀਆ ਗੁਰੂ ਜੀ ਦੀ ਬਾਣੀ ਸੁਣਾਉਣ ਲੱਗਾ। ਸੁਣ ਕੇ ਰਾਜਾ ਬਹੁਤ ਪ੍ਰਸੰਨ ਹੋਇਆ। ਐਸਾ ਆਨੰਦ ਆਇਆ ਕਿ ਬੋਲਿਆ, ਬਣੀਏ, ਸਾਨੂੰ ਹੁਣੇ ਹੀ ਆਪਣੇ ਗੁਰੂ ਕੋਲ ਲੈ ਕੇ ਚੱਲ। ਬਣੀਏ ਨੇ ਆਖਿਆ, ਸੁਣ ਰਾਜਨ, ਗੁਰੂ ਜੀ ਪੌਣ ਦਾ ਸਰੂਪ ਹਨ, ਤੈਨੂੰ ਇੱਥੇ ਆ ਕੇ ਆਪੇ ਹੀ ਦਰਸ਼ਨ ਦੇਣਗੇ, ਨਿਸ਼ਚਾ ਰੱਖ। ਗੁਰੂ ਜੀ ਦਿਲਾਂ ਦੀਆਂ ਜਾਣਨ ਵਾਲੇ ਹਨ। ਰਾਜੇ ਨੇ ਫਿਰ ਪੁੱਛਿਆ, ਗੁਰੂ ਜੀ ਧਰਤੀ ਦੇ ਕਿਸ ਹਿੱਸੇ ਤੇ ਰਹਿੰਦੇ ਹਨ? ਤਾਂ ਬਾਣੀਏ ਨੇ ਦੱਸਿਆ ਕਿ ਗੁਰੂ ਜੀ ਦਾ ਜਨਮ ਪੰਜਾਬ ਵਿੱਚ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ ਸੀ, ਪਰ ਜਿੱਥੇ ਬਾਬਾ ਸਿਮਰੀਏ ਉਹ ਉੱਥੇ ਹੀ ਦਰਸ਼ਨ ਦੇਣ ਪਹੁੰਚ ਜਾਂਦੇ ਹਨ। ਤੇਰੀ ਮੁਰਾਦ ਪੂਰੀ ਹੋਵੇਗੀ। ਆਪਣੇ ਅੰਤਰਾਤਮਾ ਨਾਲ ਉਹਨਾਂ ਦਾ ਸਿਮਰਨ ਕਰ, ਗੁਰੂ ਜੀ ਤੇਰੇ ਕੋਲ ਜ਼ਰੂਰ ਆਵਣਗੇ। ਰਾਜਾ ਸ਼ਿਵਨਾਭ ਨੂੰ ਗੁਰੂ ਜੀ ਦੇ ਦਰਸ਼ਨਾਂ ਦੀ ਬੜੀ ਚਾਅ ਹੋਈ। ਉਹ ਉੱਠਦਾ ਬੈਠਦਾ, ਸੌਂਦਾ ਜਾਗਦਾ ਗੁਰੂ ਜੀ ਦਾ ਸਿਮਰਨ ਕਰਦਾ। ਉਧਰ ਗੁਰੂ ਜੀ ਦੇ ਮਨ ਵਿੱਚ ਵਿਚਾਰ ਆਇਆ ਕਿ ਰਾਜਾ ਸ਼ਿਵਨਾਭ ਨੂੰ ਦਰਸ਼ਨ ਦਈਏ। ਤਾਂ ਗੁਰੂ ਜੀ ਨੇ ਕਿਹਾ, ਚਲੋ ਬਾਲਾ ਮਰਦਾਨਾ ਸ਼ਿਵਨਾਭ ਰਾਜੇ ਨੂੰ ਦਰਸ਼ਨ ਦਈਏ, ਉਹ ਸਾਨੂੰ ਬਹੁਤ ਯਾਦ ਕਰ ਰਿਹਾ ਹੈ। ਗੁਰੂ ਜੀ ਨੇ ਸਭ ਕਰਤਾਰ ਕਿਹਾ ਤੇ ਸ਼ਿਵਨਾਭ ਦੇ ਰਾਜ ਵਿੱਚ ਪਹੁੰਚ ਗਏ। ਇੱਕ ਸੁੱਕੇ ਬਾਗ ਵਿੱਚ ਜਾ ਬੈਠੇ। ਬਾਗ ਹਰਾ ਹੋ ਗਿਆ।
ਬੂਟੇ ਫੁੱਲਾਂ ਨਾਲ ਭਰ ਗਏ। ਮਾਲੀ ਨੂੰ ਪਤਾ ਲੱਗਿਆ ਕਿ ਉਸ ਦਾ ਬਾਗ ਹਰਾ ਹੋ ਗਿਆ ਹੈ, ਤਾਂ ਉਹ ਨੱਸਦਾ ਆਇਆ ਤੇ ਆ ਕੇ ਦੇਖਦਾ ਹੈ ਕਿ ਤਿੰਨ ਫਕੀਰ ਬੈਠੇ ਹਨ। ਮਾਲੀ ਨੇ ਰਾਜੇ ਨੂੰ ਦੱਸਿਆ ਕਿ ਤਿੰਨ ਫਕੀਰ ਬਾਗ ਵਿੱਚ ਆ ਕੇ ਬੈਠੇ ਹਨ ਤਾਂ ਬਾਗ ਹਰਾ ਹੋ ਗਿਆ ਹੈ। ਰਾਜਨ, ਮੇਰੇ ਧੰਨ ਭਾਗ ਜੋ ਮਹਾਂਪੁਰਖਾਂ ਦੇ ਦਰਸ਼ਨ ਹੋਏ। ਮੇਰੀ ਸਮਝ ਵਿੱਚ ਤਾਂ ਉਹ ਪਰਮੇਸ਼ਵਰ ਹੀ ਹਨ। ਰਾਜੇ ਨੇ ਸਮਝ ਤਾਂ ਲਿਆ, ਪਰ ਫਿਰ ਵੀ ਆਪਣੀਆਂ ਦਾਸੀਆਂ ਨੂੰ ਬੁਲਾ ਕੇ ਉਹਨਾਂ ਦਾ ਇਮਤਿਹਾਨ ਲੈਣ ਵਾਸਤੇ ਭੇਜਿਆ। ਦਾਸੀਆਂ ਨੇ ਸੋਲਾਂ ਪ੍ਰਕਾਰ ਦੇ ਸ਼ਿੰਗਾਰ ਕੀਤੇ ਤੇ ਕਈ ਪ੍ਰਕਾਰ ਦੇ ਖਾਣੇ ਮੇਵੇ ਆਦਿ ਲੈ ਕੇ ਆਈਆਂ। ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇਹ ਭੇਟਾ ਪ੍ਰਵਾਨ ਕਰੋ ਤੇ ਆਪਣੇ ਹਾਵ ਭਾਵ ਦਿਖਾਉਣ ਲੱਗੀਆਂ। ਕੋਈ ਬਾਰਾਂ ਸਾਲਾਂ ਦੀ, ਕੋਈ ਚੌਦਾਂ ਸਾਲਾਂ ਦੀ, ਕੋਈ ਸੋਲਾਂ ਸਾਲਾਂ ਦੀ, ਐਸੀਆਂ ਕਾਮ ਭਰਪੂਰ ਅੱਖਾਂ ਨਾਲ ਲੱਗੀਆਂ ਕਿ ਗੁਰੂ ਜੀ ਨੂੰ ਦੇਖਣ ਤੇ ਮੁਖੋਂ ਕਹਿਣ, ਜੀ ਕੁਝ ਖਾਵੋ ਤਾਂ ਸਾਡਾ ਭਲਾ ਹੋਵੇ। ਤਾਂ ਗੁਰੂ ਜੀ ਨੇ ਸ਼ਬਦ ਉਚਾਰਿਆ। ਦਾਸੀਆਂ ਸ਼ਬਦ ਸੁਣ ਕੇ ਬਹੁਤ ਸ਼ਰਮਿੰਦਾ ਹੋਈਆਂ ਤੇ ਵਾਪਸ ਰਾਜੇ ਕੋਲ ਚਲੀਆਂ ਗਈਆਂ। ਰਾਜੇ ਨੇ ਪੁੱਛਿਆ, ਕੀ ਗੱਲ ਹੈ, ਅੱਜ ਬੜੀਆਂ ਸ਼ਾਂਤ ਹੋ ਕੇ ਆ ਰਹੀਆਂ ਹੋ? ਦਾਸੀਆਂ ਬੋਲੀਆਂ, ਰਾਜਨ, ਤੂੰ ਤਾਂ ਸਾਡੇ ਪਿਤਾ ਦੇ ਬਰਾਬਰ ਹੈ, ਸਾਡੇ ਨਾਲ ਮਜ਼ਾਕ ਨਾ ਕਰੋ। ਅਸਾਨੂੰ ਪੂਰਨ ਪੁਰਖ ਮਿਲ ਗਿਆ ਹੈ, ਮਨ ਦੀ ਤ੍ਰਿਸ਼ਨਾ ਮਿਟ ਗਈ ਹੈ, ਅਸੀਂ ਨਰਕ ਤੋਂ ਬਚ ਗਈਆਂ ਹਾਂ। ਰਾਜਾ ਸ਼ਿਵਨਾਭ ਉੱਠ ਦੌੜਿਆ। ਬਾਗ ਵਿੱਚ ਜਾ ਕੇ ਦੇਖਿਆ ਤਾਂ ਫਕੀਰ ਬੈਠਾ ਸੀ। ਉਹ ਪਿੱਠ ਕਰਕੇ ਖੜ੍ਹਾ ਹੋ ਗਿਆ। ਰਾਜਾ ਵੀ ਪਿੱਛੇ ਖੜ੍ਹਾ ਹੋ ਗਿਆ। ਦੋ ਦਿਨ ਨਿਕਲ ਗਏ। ਗੁਰੂ ਜੀ ਦੇਖਿਆ ਰਾਜਾ ਭਰਮ ਤੋਂ ਬਾਹਰ ਆ ਗਿਆ ਹੈ, ਤਾਂ ਗੁਰੂ ਜੀ ਬੈਠ ਗਏ ਤੇ ਰਾਜਾ ਵੀ ਬੈਠ ਗਿਆ। ਗੁਰੂ ਜੀ ਨੇ ਕਿਹਾ, ਰਾਜਨ, ਠੀਕ ਠਾਕ ਹੈ? ਤਾਂ ਰਾਜੇ ਨੇ ਜਵਾਬ ਦਿੱਤਾ, ਆਪ ਜੀ ਦੀ ਕਿਰਪਾ ਹੈ। ਰਾਜੇ ਨੇ ਫਿਰ ਪੁੱਛਿਆ, ਗੁਰੂ ਜੀ, ਆਪ ਦਾ ਨਾਮ ਕੀ ਹੈ? ਤੁਸੀਂ ਕਿਹੜੇ ਸ਼ਹਿਰ ਦੇ ਰਹਿਣ ਵਾਲੇ ਹੋ? ਤਾਂ ਗੁਰੂ ਜੀ ਨੇ ਸ਼ਬਦ ਉਚਾਰਿਆ, ਮਾਰੂ ਮਹੱਲਾ ਪਹਿਲਾ। ਗੋਸਾਈ ਤੇਰਾ ਕਹਾ ਨਾਮ ਕੈਸੇ ਜਾਤੀ।
ਜਾ ਤੋ ਭੀਤਰ ਮਹਿਲ ਬੁਲਾਵੇ, ਪੂਛੋ ਬਾਤ ਨਿਰੰਤੀ। ਤਾਂ ਰਾਜੇ ਨੇ ਕਿਹਾ, ਸਿੱਧਾ ਦੱਸੋ ਮਹਾਂਪੁਰਖੋ, ਜੋ ਸਾਡੀ ਸਮਝ ਵਿੱਚ ਆ ਜਾਵੇ। ਤਾਂ ਗੁਰੂ ਜੀ ਨੇ ਕਿਹਾ, ਸਾਡਾ ਨਾਮ ਨਾਨਕ ਉਦਾਸੀ ਹੈ। ਰਾਜੇ ਦੀ ਪ੍ਰਤੀਤ ਹੋਈ ਤਾਂ ਉਸਨੇ ਕਿਹਾ, ਜੀ ਮੇਰੇ ਧੰਨ ਭਾਗ, ਆਪ ਜੀ ਦੇ ਦਰਸ਼ਨ ਹੋਏ। ਰਾਜੇ ਨੇ ਉੱਠ ਕੇ ਗੁਰੂ ਜੀ ਦੀ ਪ੍ਰਦਖਣਾ ਕੀਤੀ ਤੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਬੇਨਤੀ ਕੀਤੀ ਕਿ ਆਪ ਜਾਣੀ ਜਾਣ ਹੋ, ਕਰਤਾ ਪੁਰਖ ਹੋ, ਗਰੀਬ ਨਿਵਾਜ ਜੀ, ਮੇਰੇ ਗਰੀਬ ਦੇ ਡੇਰੇ ਤੇ ਚਰਨ ਪਾਓ। ਗੁਰੂ ਜੀ ਨੇ ਕਿਹਾ, ਰਾਜਾ ਜੀ ਧਰਮਸ਼ਾਲਾ ਬਣਵਾਓ ਤਾਂ ਅਸੀਂ ਆਵਾਂਗੇ। ਸ਼ਿਵਨਾਭ ਨੇ ਧਰਮਸ਼ਾਲਾ ਬਣਵਾਈ ਤੇ ਗੁਰੂ ਜੀ ਨੂੰ ਬੁਲਾਉਣ ਗਿਆ ਤਾਂ ਕੀ ਦੇਖਦਾ ਹੈ, ਬਾਗ ਖਾਲੀ ਹੈ, ਗੁਰੂ ਜੀ ਨਹੀਂ ਦਿਸੇ। ਤਾਂ ਸ਼ਿਵਨਾਭ ਭੁੰਜੇ ਡਿੱਗ ਪਿਆ। ਲੋਕ ਦੌੜੇ ਆਏ ਤਾਂ ਰਾਜਾ ਜੀ ਕਿਆ ਹੁਆ? ਰਾਜੇ ਨੇ ਕਿਹਾ, ਗੁਰੂ ਜੀ ਕਿਤੇ ਚਲੇ ਗਏ ਹਨ। ਤਾਂ ਇੱਕ ਆਦਮੀ ਨੇ ਦੱਸਿਆ, ਗੁਰੂ ਜੀ ਤਾਂ ਧਰਮਸ਼ਾਲਾ ਵਿੱਚ ਬੈਠੇ ਹਨ। ਰਾਜਾ ਉੱਠ ਕੇ ਦੌੜਿਆ ਤਾਂ ਜਾ ਕੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਗੁਰੂ ਜੀ ਰਾਜੇ ਉੱਤੇ ਬਹੁਤ ਪ੍ਰਸੰਨ ਹੋਏ ਤੇ ਪੰਦਰਾਂ ਸੌ ਚੁਹੱਤਰ ਵਿੱਚ ਰਾਜਾ ਸ਼ਿਵਨਾਭ ਨੂੰ ਗੁਰੂ ਜੀ ਨੇ ਮੰਜੀ ਬਖਸ਼ੀ। ਰਾਜਾ ਬਹੁਤ ਖੁਸ਼ ਹੋਇਆ। ਉਸ ਵਕਤ ਸੰਗਲਾ ਦੀਪ ਵਿੱਚ ਸੱਤ ਰਾਜੇ ਰਾਜ ਕਰਦੇ ਸੀ, ਚੌਦਾਂ ਸੌ ਪਿੰਡ ਸਨ। ਗੁਰੂ ਜੀ ਦੀ ਕਿਰਪਾ ਨਾਲ ਸਾਰੇ ਦੀਪ ਉੱਤੇ ਰਾਜਾ ਸ਼ਿਵਨਾਭ ਦਾ ਰਾਜ ਹੋਇਆ। ਬੀਜਾਪੁਰ ਨਾਗਾਪੱਟਣ ਵਿੱਚ ਬਹੁਤ ਸੰਗਤ ਬਣਾਈ ਤੇ ਸ਼ਿਵਨਾਭ ਦੇ ਲੜ ਲਾਈ ਤੇ ਕਰਤਾਰਪੁਰ ਵਾਪਸ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।